ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ
ਨਜਾਇਜ਼ ਉਸਾਰੀਆਂ ਨੂੰ ਲੈ ਕੇ ਪ੍ਰਸ਼ਾਸਨ ਕਾਫੀ ਸਖਤ ਰੁਖ ਦੇ ਵਿੱਚ ਲੱਗ ਰਿਹਾ ਹੈ, ਜਿਸ ਦੇ ਤਹਿਤ ਅੱਜ ਗੱਲ ਕਰੀਏ ਮੋਰਿੰਡਾ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਹੁਣੇ ਨਜਾਇਜ਼ ਉਸਾਰੀਆਂ ਜੋ ਕੀਤੀਆਂ ਜਾ ਰਹੀਆਂ ਸੀ, ਸ਼ੋਰੂਮ ਬਣਾਏ ਜਾ ਰਹੇ ਸੀ, ਉਹਨਾਂ ਦੇ ਉੱਤੇ ਪੀਲਾ ਪੰਜਾ ਚੱਲਿਆ ਹੈ। ਤੇ ਇੱਥੇ ਇਹ ਵੀ ਦੱਸਣਯੋਗ ਹੈ ਕਿ ਵਿਧਾਇਕਾ ਮੈਡਮ ਅਨਮੋਲ ਗਗਨ ਮਾਨ ਜਿਹੜਾ ਉਹ ਵੀ ਮੌਕੇ ਤੇ ਪਹੁੰਚੇ ਹੈ। ਉਹਨਾਂ ਵੱਲੋਂ ਵੀ ਜਿਹੜੀਆਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਪ੍ਰਸ਼ਾਸਨ ਨੂੰ ਵੀ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨਾਜਾਇਜ਼ ਉਸਾਰੀ ਜਿਹੜੀ ਨਹੀਂ ਹੋਣ ਦਿੱਤੀ ਜਾਵੇਗੀ। ਤੁਹਾਨੂੰ ਤਸਵੀਰਾਂ ਵਿੱਚ ਦਿਖਾਉਂਦੇ ਆ, ਹੁਣੇ-ਹੁਣੇ ਜਿਹੜਾ ਇੱਥੇ ਪੀਲਾ ਪੰਜਾ ਚੱਲਿਆ ਹੈ ਤੇ ਪ੍ਰਸ਼ਾਸਨ ਵੱਲੋਂ ਕੋਲ ਖੜ ਕੇ ਇਹਨਾਂ ਉਸਾਰੀਆਂ ਨੂੰ ਜਿਹੜਾ ਖਤਮ ਕੀਤਾ ਗਿਆ ਹੈ। ਤੇ ਇੱਥੇ ਵੀ ਸੁਣਨ ਦੇ ਵਿੱਚ ਆਇਆ ਹੈ ਕਿ ਇਹ ਜਿਹੜੇ ਮਕਾਨ ਦਾ ਨਕਸ਼ਾ, ਘਰੇਲੂ ਮਕਾਨ ਹੈ ਜੋ, ਉਸ ਦਾ ਨਕਸ਼ਾ ਜਿਹੜਾ ਬਣਾਇਆ ਗਿਆ, ਤੋਂ ਇੱਥੇ ਸ਼ੋਰੂਮ ਜਿਹੜੇ ਬਣਾਏ ਜਾ ਰਹੇ ਸਨ, ਜਿਸ ਨੂੰ ਲੈ ਕੇ ਜਿਹੜੀ ਇਹ ਸਖਤ ਕਾਰਵਾਈ ਕੀਤੀ ਗਈ ਹੈ। ਸੋ ਕਰਦੇ ਹਾਂ ਗੱਲਬਾਤ ਮੈਡਮ ਅਨਮੋਲ ਗਗਨ ਮਾਨ ਨਾਲ, ਜਾਣਦੇ ਹਾਂ ਆਖਰ ਕੀ ਕਹਿਣਾ ਹੈ ਉਹਨਾਂ ਦਾ ਇਸ ਕਾਰਵਾਈ ਬਾਰੇ।
ਬਾਈ ਕਿਸੇ ਨੂੰ ਭੇਜ ਕੇ ਦੌੜ ਕੇ ਜਾਊਂਗਾ। ਪੰਜੇ ਪੰਜੇ ਨਹੀਂ ਚੱਕਣੀ।
ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪੌਂਸੀਬਲ ਇਹਦੇ ਲਈ? ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ,
ਠੀਕ ਹੈ।
ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾਂ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਲਾਓ ਇਹ ਤੇ ਸਾਰੇ ਤੇ ਜੇਸੀਬੀ ਫੇਰੋ, ਸਾਰੇ ਤੇ ਫੇਰੋ।
ਮੈਡਮ, ਉਧਰ ਪਟਾ ਸੀ।
ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ।
ਠੀਕ ਹੈ ਮੈਮ, ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਸੀ।
ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ।
ਇਹ ਤੁੜਵਾ ਰਿਹਾ, ਮੈਂ ਕਹਿੰਦਾ ਮੈਂ ਆਪਣੇ ਆਪ ਤੁੜਵਾ ਦੂੰਗਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ।
ਠੀਕ ਹੈ ਮੈਮ।
ਤੇ 100 ਵਾਰੀ ਸੋਚਿਓ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ, ਨਕਸ਼ਾ ਪਾਸ ਕਰਨ ਤੋਂ ਪਹਿਲਾਂ।
ਅਸ਼ੋਕ।
ਅਨਲੀਗਲ ਸ਼ੋਰੂਮ ਬਣ ਰਹੇ ਸੀਗੇ, ਤੁਸੀਂ ਕੰਮ ਰੁਕਵਾਇਆ ਆ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲਾ ਕੰਮ ਅਸੀਂ ਰੁਕਵਾਇਆ ਨਹੀਂ, ਇੱਥੇ ਜੇਸੀਬੀ ਮੰਗਵਾਈ ਹੈ, ਇਹਨੂੰ ਸਾਰੇ ਨੂੰ ਪੱਧਰਾ ਕਰਾਂਗੇ।
ਅਸੀਂ ਕਲੀਅਰ ਕੱਟ ਇਹ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਹੋਏ ਵੀ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਨਾ ਕਰੋ। ਇੱਥੇ ਨਾਲ ਹਾਈਵੇ ਚੱਲਦਾ, ਹਾਈਵੇ ਉੱਤੇ ਸ਼ੋਰੂਮ ਬਣ ਹੀ ਨਹੀਂ ਸਕਦੇ। ਸੋ ਇਹ ਇਹਨਾਂ ਨੂੰ ਕਲੀਅਰ ਹਦਾਇਤ ਦਿੱਤੀ ਹੋਈ ਹੈ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਨਾ ਇਹਨਾਂ ਨੂੰ ਕਲੀਅਰ ਇਹ ਗੱਲ ਵੀ ਦੱਸੀ ਹੈ ਵੀ ਨਾ ਅਸੀਂ ਕਿਸੇ ਨਾਲ ਸਾਡਾ ਲੈਣ ਦੇਣਾ, ਨਾ ਕੋਈ ਗੱਲ ਹੈ। ਜਦੋਂ ਇਹ ਕਿਤੇ ਵੀ ਇਹੋ ਜਿਹੀਆਂ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਚੱਲਦੀਆਂ ਤਾਂ ਕਲੀਅਰ ਕੱਟ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਐਮਐਲਏ ਕੋਲ ਪੈਸੇ ਦੇ ਦਿੱਤੇ ਆ, ਨਾ ਮੈਂ ਫੜਿਆ, ਨਾ ਮੈਂ ਫੜਿਆ ਫੜਾਂ, ਨਾ ਮੈਨੂੰ ਫੜਾਉਣ ਆਇਓ। ਗਲਤੀ ਨਾਲ ਵੀ ਇਹ ਨਾ ਸੋਚਿਓ ਕਿ ਐਮਐਲਏ ਖਰੜ ਦੀ ਐਮਐਲਏ ਨੂੰ ਖਰੀਦਿਆ, ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਗੈਰ ਕਾਨੂੰਨੀ ਕੰਮ ਕਰਾਂਗੇ ਤੇ ਐਮਐਲਏ ਨੂੰ ਪੈਸੇ ਦੇ ਕੇ ਚੁੱਪ ਕਰਵਾ ਲਵਾਂਗੇ। ਚਾਹੇ ਕੋਈ ਖਰੜ ਦਾ ਬਿਲਡਰ ਹੈ, ਚਾਹੇ ਕੋਈ ਕੁਰਾਲੀ ਦਾ, ਤੇ ਜਾਂ ਕੰਮ ਚੱਲਦਾ ਨਵਾਂ ਗਾਉਂ ਦੇ ਵਿੱਚ। ਇੱਕ ਜੇਸੀਬੀ ਨਾ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ, ਇੱਕ ਜੇਸੀਬੀ ਪੱਕੀ ਮੈਂ ਆਪਦੇ ਕਾਫਲੇ 'ਚ ਰੱਖ ਲੈਣੀ ਹੈ ਤੇ ਇਹ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਸਾਫ਼ ਕਰਨੀਆਂ ਨੇ। ਅੱਜ ਇੱਥੇ ਕਰਾਈ ਆ, ਅਗਲੀ ਵਾਰੀ ਖਰੜ ਦੀ ਹੈ। ਇਹ ਡੇਲੀ ਇੱਕ ਅੱਧੀ ਉਸਾਰੀ ਜਿਸ ਹਿਸਾਬ ਨਾਲ, ਤੇ ਜਿੰਨੇ ਵੀ ਅਧਿਕਾਰੀ ਨੇ, ਅਫਸਰ ਨੇ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਤੋਂ ਕਿਸੇ ਤੋਂ ਮੈਂ ਮਹੀਨਾ ਹਫਤਾ ਨਹੀਂ ਲੈਂਦੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਚੁੱਪ ਕਰ ਜਾਣਾ, ਇਹ ਕੰਮ ਬੰਦ ਕਰ ਦਿਓ। ਕਈਆਂ ਦੀਆਂ ਵਿਜੀਲੈਂਸ ਇਨਕੁਆਇਰੀਆਂ ਖੁੱਲੀਆਂ ਹੋਈਆਂ, ਕਈਆਂ ਦੀਆਂ ਹੋਰ ਖੁੱਲ ਜਾਣਗੀਆਂ। ਸੋ ਇਹ ਕਲੀਅਰ ਕੱਟ ਆਦੇਸ਼ ਹੈ ਕਿ ਇਹ ਧੰਦੇ ਬੰਦ ਕਰ ਦਿਓ, ਬਹੁਤ ਟਾਈਮ ਹੋ ਗਿਆ।
ਮੈਡਮ, ਇਹ ਵੀ ਪਤਾ ਚੱਲਿਆ ਵੀ ਇਹ ਕਿਸੇ ਕਾਉਂਸਲਰ ਦੀ ਉਹ ਹੈ ਜਿਹੜੀ ਸ਼ੋਰੂਮ ਬਣ ਰਹੇ ਹੈ, ਕਿਸ ਦੇ ਕਾਉਂਸਲਰ ਦੀ?
ਕਿਹਦੇ ਕਾਉਂਸਲਰ ਦੇ ਹੈ?
ਹਾਂ, ਜੀਤੀ ਐਮਸੀ, ਜੀਤੀ ਜੀਤੀ ਜੀਤਾ
ਜੀਤੀ ਐਮਸੀ ਦੇ,
Jeeta MC ma'am, Jeeta MC, ward number 16 ਜੀ।
Jeeta Jeeta ਜੀ, ward number 16 ਦੇ ਜੀ।
Jeeta MC, ward number 16।
ਪਾਸ ਕਰਵਾ ਕੇ ਸ਼ੋਰੂਮ ਬਣਾ ਰਹੇ ਨੇ।
ਕਾਂਗਰਸ ਦਾ
ਨਕਸ਼ਾ ਕਰਦਾ ਵਾ
ਘਰ ਕਾਂਗਰਸ ਦੇ ਐਮਸੀ ਨੇ, ਵਾਰਡ ਨੰਬਰ
ਕਾਂਗਰਸ ਦਾ ਜੀ ਇਹ। 16 ਦੇ ਜੀ।
16 ਜੀ।
ਵਾਰਡ ਨੰਬਰ 16 ਦੇ। ਇਹ ਨੋਟਿਸ ਭੇਜੋ ਉਹਨਾਂ ਨੂੰ।
ਭੇਜਿਆ ਸਰ।
ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕਾਰਵਾਈ ਕਰੋ, ਚਾਹੇ ਕੋਈ ਆਪਣਾ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਗਲਤ ਕੰਮ ਕਰਦਾ ਸੀ ਉਹਦੇ ਨਾਲ ਨਹੀਂ ਹੈਗੇ।
ਠੀਕ। ਇੱਕ ਮੈਡਮ 16 ਤੋਂ ਆਏ ਹੋਏ ਆ, ਉੱਥੇ ਵੀ ਇਹਨਾਂ ਦੇ ਘਰ ਮੂਹਰੇ ਗਲੀ ਬਣਾਤੀ ਜੀ,
ਹਾਂਜੀ,
4 ਮਹੀਨੇ ਹੋ ਗਏ ਜੀ ਫਿਰਦੇ ਆ,
ਲੈਂਟਰ ਪਵਾਤੇ ਆ, ਲੈਂਟਰ ਪਵਾ।
ਹਾਂਜੀ,
ਕਮੇਟੀ 'ਚ ਥਾਣੇ 'ਚ ਗੇੜੇ ਦਿੰਦੇ ਆ। ਉਹਨਾਂ ਨੇ ਨਾ ਆਪਣੀ ਗਲੀ ਉੱਪਰ ਛੱਤ ਲਈ ਜੀ, ਬੰਦ ਕਰ ਲਈ ਉਹ।
ਹਾਂ,
ਗਲੀ ਬੰਦ,
ਹਾਂਜੀ,
70 ਸਾਲ ਦੀ ਗਲੀ ਆ, ਪਿੱਲਰ ਲਾ ਲੈ।
ਪਿੱਲਰ ਲਾ ਤੇ
ਮੇਰੀ ਸੁਣਾਈ ਨਹੀਂ ਕੀਤੀ ਹੈਗੀ, ਦੋ ਵਾਰੀ ਮੇਰੀ ਕਟਾਈ ਕਰ ਲਈ।
16 ਵਾਰਡ ਦੇ ਜੀ, ਇਹ ਵੀ 16 ਵਾਰਡ ਦੇ।
ਹੁਣ ਵੀ ਮੈਂ ਸਰਕਾਰੀ ਹਸਪੀਟਲ ਤੋਂ ਛੁੱਟੀ ਲੈ ਕੇ ਆਇਆ ਹੈਗਾ।
ਇਹ ਮੈਂ
ਉਹਨਾਂ ਨੇ ਕੁੱਟਿਆ ਜੀ ਬਹੁਤ ਉਹਨਾਂ ਨੇ
ਹਾਂਜੀ
ਇਹਨਾਂ ਨੂੰ ਕੁੱਟਿਆ ਸਪੈਸ਼ਲ
ਇਹਨੂੰ ਜੀ। ਹਾਂਜੀ
ਹਾਂਜੀ
ਚੈੱਕ ਕਰਕੇ ਆਓ ਜਾ ਕੇ ਉੱਥੇ।
ਨਾ ਕੋਈ।
ਹਾਂਜੀ, ਉੱਥੇ ਉਹ ਹਟਦੇ ਨਹੀਂ ਜੀ ਉਹ।
ਹਾਂਜੀ। ਦੋ ਵਾਰੀ ਉੱਥੇ ਜੇਸੀਬੀ ਲੈ ਕੇ ਚਲੀ ਗਈ ਕਮੇਟੀ ਉਹਦੇ, ਮਤਲਬ ਆਈ ਗਈ ਨਹੀਂ ਦਿੰਦੇ ਹੈਗੇ ਉਹ।
ਇਹ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਨੇ?
ਇਹ ਵੀ 16 ਵਾਰਡ ਦੀ ਹੈ ਜੀ।
16 ਵਾਰਡ ਹੈ ਜੀ, 16 ਨੰਬਰ ਵਾਰਡ, ਗਲੀ
ਹਾਂਜੀ
ਜਿਨ੍ਹਾਂ ਦੇ ਵਾਰਡ ਦੇ ਸ਼ੋਰੂਮ ਹੈ ਜੀ ਇਹ।
37 ਉਹਨਾਂ ਨੇ।
ਇਹ ਚੈੱਕ ਕਰੋ,
ਹਾਂਜੀ।
ਹਾਂਜੀ, ਜਿਹੜਾ ਸ਼ੋਰੂਮ ਬੰਦ ਉਹਨਾਂ ਨੇ ਹੈ ਜੀ, ਜਿਹਨਾਂ ਦਾ ਸ਼ੋਰੂਮ ਬਣਾਇਆ ਉਹੀ
ਚੈੱਕ ਕਰੋ ਜਿੱਥੇ ਗੱਲ ਕਰ ਰਹੇ ਆ,
ਮੇਰੀ
ਕਰਾ ਰਹੇ ਜੀ।
ਚੈੱਕ ਕਰੋ।
ਤਾਂ ਪਤਨੀ ਨੂੰ ਕੁੱਟਿਆ ਹੈਗਾ।
ਕੱਲ ਵੀ ਮੈਡਮ ਇੱਟਾਂ ਚੱਲੀਆਂ, ਉੱਥੇ ਮਾਰਿਆ ਬਹੁਤ ਜੀ ਉਹਨਾਂ
ਹਾਂਜੀ। ਆ ਸਰ ਨਾਲ ਨੇ ਜੀ, ਆਹ
ਅਨਿਲ ਜੀ,
ਆ ਡੀਐਮ ਹੈ ਜੀ।
ਡੀਐਮ ਸਾਹਿਬ ਨੇ।
ਇਹ ਚੈੱਕ ਕਰਕੇ ਆਓ ਜਿੱਥੇ ਕਹਿ ਰਹੇ ਨੇ।
ਮੈਂ ਕਹਿ
ਤੇ ਜੇ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿਓ।
ਮੈਡਮ, ਪੁਲਿਸ ਅਸੀਂ ਭੇਜੀ ਦੀ, ਪੁਲਿਸ ਤੇ ਵੀ ਕੰਮ ਕਰਦੇ ਜੀ
ਪੁਲਿਸ ਭੱਜ ਗਈ ਉੱਥੇ, ਪੁਲਿਸ
ਪੁਲਿਸ ਨੂੰ
ਇਹ।
ਵੀ ਭੱਜ ਗਈ ਜੀ,
ਫਿਰ ਇਹਨਾਂ ਦੇ ਪਾੜ ਗਏ ਸੁਲਟ।
ਸੱਦ ਕੇ ਹੀ ਨੱਠ ਕੇ ਆਏ ਜੀ।
ਪੁਲਿਸ ਵੀ ਭੱਜ ਗਈ, ਗੱਡੀਆਂ ਲੈ ਗਈ, ਉੱਥੇ ਕੋਈ ਨਹੀਂ ਖੜੇ।
ਉੱਤੇ ਇੱਟਾਂ ਵੀ ਚੱਲੀਆਂ ਜੀ, ਇੱਟਾਂ ਉੱਟਾਂ ਵੀ ਚੱਲੀਆਂ।
ਇੱਥੇ ਤੇ ਮੇਰਾ ਦੇਖੋ ਵਿੱਚ ਤੇ ਵੁੱਲ ਵੜ ਗਿਆ, ਨੱਕ ਪਰ ਸੱਟ ਲੱਗੀ, ਸਿਰ 'ਚ ਸੱਟ ਲੱਗੀ।
ਇਹ ਦੇਖੋ,
ਕੱਲ ਮੈਂ ਅਲਟਰਾਸਾਊਂਡ ਖਰੜ ਕਰਾ ਕੇ ਆਇਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਦੋਂ ਸਵੇਰੇ ਜੇਸੀਬੀ ਚੱਲ ਰਹੀ ਸੀ, ਉਸ ਟਾਈਮ ਇਹ ਵੀ ਗੱਲ ਸੁਣਨੇ ਚਾਹੀਦੀ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ ਨਾਲ,
ਇੱਥੇ ਮੇਰੇ ਬੱਕਰੀ ਸੱਟ ਮਾਰੀ ਜੀ। ਹਾਂ,
ਹੋਰ ਤੁਸੀਂ ਦੱਸੋ, ਜੇਸੀਬੀ ਤਿਆਰ ਹੈ?
ਮੈਡਮ, ਨਹੀਂ, ਇੰਦਰਾ ਚੱਕੀ ਦੇ ਲਾਗ ਬਣ ਰਹੀ ਹੈ ਬਿਲਕੁਲ ਥੋੜੀ ਜਿਹੀ ਅੱਗੇ ਜਾ ਕੇ ਨਾ, ਅੱਧਾ ਕਿਲੋਮੀਟਰ ਤੇ ਉੱਥੇ ਵੀ ਦੁਕਾਨਾਂ ਬਣ ਰਹੀਆਂ ਤੇ ਨਾਲੇ ਦੇ
ਹਾਂਜੀ,
ਕਿਉਂਕਿ ਉਹਨਾਂ ਵੱਲੋਂ
ਬਿਲਕੁਲ ਨਾਲ।
ਜਾ ਕੇ ਆਓ,
ਜਿਨ੍ਹਾਂ ਦੀ ਦੁਕਾਨਾਂ ਸੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ।
ਜਾ ਕੇ ਆਓ, ਉੱਥੇ ਦੇਖ ਕੇ ਆਓ ਜੀ। ਕੱਲ ਨੂੰ ਉਧਰ ਗੇੜਾ ਮਾਰਾਂਗੇ, ਉਧਰ ਆ ਜਾਓ।
ਮੈਡਮ, ਕਿਉਂ ਨਹੀਂ
ਸਾਡਾ
ਸਾਡਾ ਕਰੋ ਜੀ, ਉੱਧਰ ਆਓ।
ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ?
ਸਾਡੀ ਤਾਂ ਰਿਕਵੈਸਟ ਹੈ ਮੈਡਮ ਜੀ, ਮੈਨੂੰ 4 ਮਹੀਨੇ ਹੋ ਗਏ, ਮੈਂ ਦਿਹਾੜੀ
ਸਾਨੂੰ 4 ਮਹੀਨੇ ਹੋ ਗਏ ਜੀ।
ਆਹ ਵਾਲਾ ਮਸਲਾ ਨੋਟ ਕਰੋ।
ਵਾਲਾ ਬੰਦਾ ਹੈਗਾ। ਹਾਂ।
ਮੈਡਮ, ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ ਆਪਣੀ?
ਅਫਸਰ ਨਿਭਾਉਣਗੇ ਜੀ, ਨਿਭਾਉਣਗੇ, ਬੇਫਿਕਰ ਰਹੋ ਤੁਸੀਂ। ਅਫਸਰ ਨਿਭਾਉਣਗੇ ਜੀ, ਇਹਨਾਂ ਨੂੰ ਨਿਭਾਉਣੀ ਪੈਣੀ ਹੈ, ਨਿਭਾਉਣੀ।
ਤੁਸੀਂ ਖਰੜ ਦੀ ਗੱਲ ਕੀਤੀ, ਖਰੜ ਦੇ ਕਿਹੜੇ ਏਰੀਏ 'ਚ ਜਾ ਰਹੇ ਹੋ?
ਜੀਤਾ ਐਮਸੀ ਨਾਲ ਹੈ ਜੀ ਉਹਨਾਂ ਦੇ, ਉਹ ਕਰਵਾਉਂਦਾ ਜੀ ਸਾਰਾ ਜੀ।
ਜੀਤਾ 16 ਵਾਰ ਦੇ, ਉਹ ਵੀ ਇਹੀ ਉਹਦੀ ਦੁਕਾਨਾਂ ਬਣਦੀਆਂ ਨੇ।
ਜਦੋਂ ਜਾਵਾਂਗੇ ਦੱਸਾਂਗੇ ਜੀ।
ਠੀਕ।
ਠੀਕ ਹੈ ਜੀ।